ਸਿੱਧੂ ਸਾਹਿਬ, ਤੁਹਾਨੂੰ ਪਤਾ ਹੈ ਚੰਡੀਗੜ੍ਹ 'ਚ ਚੰਡੀਗੜ੍ਹ ਦੇ ਪਿੰਡਾਂ ਦੇ ਲੋਕ, ਚੰਡੀਗੜ੍ਹ ਦੇ ਪੰਜਾਬੀ ਬੜੇ ਸਾਲਾਂ ਤੋਂ ਮੰਗ ਉਠਾਉਂਦੇ ਆ ਰਹੇ ਹੈ ਵੀ ਚੰਡੀਗੜ੍ਹ ਦੀ ਸਰਕਾਰੀ ਭਾਸ਼ਾ ਪੰਜਾਬੀ ਕੀਤੀ ਜਾਵੇ। ਜਿਹੜੇ ਲੋਕਾਂ ਨੇ ਆਪਣੇ ਚੁੱਲ੍ਹੇ, ਆਪਣੇ ਘਰ, ਆਪਣੇ ਖੇਤ ਉਜਾੜ ਕੇ ਚੰਡੀਗੜ੍ਹ ਨੂੰ ਵਸਾਇਆ, ਉਹਨਾਂ ਲੋਕਾਂ ਨੂੰ ਚੰਡੀਗੜ੍ਹ ਪ੍ਰਸ਼ਾਸਨ ਵਿੱਚ ਨੌਕਰੀਆਂ ਦਿੱਤੀਆਂ ਜਾਣ। ਮੇਰਾ ਖਿਆਲ ਤੁਸੀਂ ਵੀ ਉਸ ਲਹਿਰ 'ਚ ਸ਼ਾਮਲ ਹੁੰਦੇ ਰਹੇ ਜੇ।
ਅਸੀਂ ਜਦ ਦੇਖਿਆ ਇਹ ਸਿਸਟਮ ਕਿ ਇਹ ਲਹਿਰ ਹੈ ਜਿਹੜੀ ਉਜਾੜਿਆਂ ਦੀ, ਕਿਉਂਕਿ ਪਿੰਡਾਂ ਵਾਲੇ ਵਿਚਾਰੇ ਆਪਣੇ ਅਕਵਾਇਰ ਜਦੋਂ ਜ਼ਮੀਨ ਹੁੰਦੀ ਹੈ ਨਾ ਜੀ, ਕਈ ਬੰਦੇ ਆਪਣੇ ਖੇਤਾਂ ਜਾ ਕੇ ਬਾਹਰੋਂ ਅਕਵਾਇਰ ਹੋਈ ਜ਼ਮੀਨ ਦੇਖਦੇ ਰਹਿੰਦੇ ਆ। ਸਾਡੇ ਵੀ ਬਜ਼ੁਰਗ ਅਸੀਂ ਮਨ ਭਰ ਭਰ ਕੇ ਆਂਦਾ ਜੀ।
ਮਨ ਭਰ ਭਰ ਕੇ।
ਦਿੱਤਾ ਇਹ ਹੁੰਦਾ ਵੀ ਅਸੀਂ ਕਿਸੇ ਚੀਜ਼ ਨੂੰ, ਕੋਈ ਚੀਜ਼ ਚਾਹੇ ਉਹਦਾ ਮੁੱਲ ਹੁੰਦਾ ਜੀ, ਇਹ ਚੀਜ਼ ਇਮੋਸ਼ਨਲ ਹੁੰਦੀ, ਜ਼ਮੀਨ ਇਮੋਸ਼ਨਲ ਹੁੰਦੀ ਹੈ। ਇਹ ਇੱਕ ਜ਼ਿਮੀਂਦਾਰ ਵਾਸਤੇ, ਇੱਕ ਗਰੀਬ ਵਾਸਤੇ, ਚਾਹੇ ਐਸਸੀ ਹੋਵੇ, ਬੀਸੀ ਹੋਵੇ, ਪਿੰਡਾਂ ਦੀ ਗੱਲ ਕਰਦਾ।
ਪਰ ਕਮਾਲ ਦੀ ਗੱਲ ਹੈ, ਜਿੰਨੇ ਤੁਸੀਂ ਨਾਂ ਲਏ, ਕੋਈ ਬੀਜੇਪੀ ਨਾਲ ਜੁੜਿਆ, ਕੋਈ ਕਾਂਗਰਸ ਨਾਲ ਜੁੜਿਆ, ਹੋ ਸਕਦਾ ਕੋਈ ਆਪ ਨਾਲ ਵੀ ਜੁੜਿਆ ਹੋਵੇ, ਪਰ ਇਹ ਤੁਸੀਂ ਡਿਸੀਜਨ ਜਿਹੜਾ ਲਿਆ ਵੀ ਬੈਂਕ ਵਿੱਚ ਭਵਿੱਖ ਵਿੱਚ ਜਿਹੜੀ ਵੀ ਨੌਕਰੀ ਨਿਕਲੇਗੀ 85% ਉਹ ਚੰਡੀਗੜ੍ਹੀਆਂ ਨੂੰ ਮਿਲੇਗੀ, ਇਹਦੇ ਤੇ ਸਾਰੀ ਸਾਂਝ ਸੀ, ਸਹਿਮਤੀ ਸੀ।
ਆਪਾਂ ਕਹਿ ਦਿੰਦੇ ਜੇ ਬਾੜੀ ਖਾਣ ਲੱਗ ਜਾਵੇ ਤੇ ਖੇਤ ਦਾ ਕੁਝ ਨਹੀਂ ਬਚਦਾ, ਜੋ ਚੰਡੀਗੜ੍ਹ ਨਾਲ ਹੋਇਆ ਪੁਰਾਣੇ ਅਫਸਰਾਂ ਨੇ ਜਾਂ ਹੁਣ ਕੋਈ ਸਾਡੇ ਫੇਵਰ 'ਚ ਕੁਝ ਨਹੀਂ ਕੀਤਾ ਪਿੰਡਾਂ ਦੇ, ਕਿਉਂਕਿ ਜਦੋਂ ਦੁੱਖ ਇੰਨਾ ਵੱਧ ਜਾਂਦਾ ਨਾ ਜੀ, ਫਿਰ ਤੁਸੀਂ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ।
ਜੀ। ਹੂੰ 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 ਹੂੰ
ਜਦੋਂ ਇਹ ਮਤਾ ਆਇਆ ਜੀ, ਸਾਰਿਆਂ ਨੇ ਯੂਨੀਨਿਮਸਲੀ ਹੱਥ ਖੜੇ ਕਰਤੇ ਵੀ ਸਾਡੇ ਵੱਲੋਂ ਇਹ ਪਾਸ ਹੈ।
ਹੂੰ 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 ਸਾਰੇ ਡਾਇਰੈਕਟਰ।
ਹਾਂ, ਉੱਥੇ ਆਪਣੇ ਨਵੀਨ ਜੀ ਐਸਡੀਐਮ ਵੀ ਬੈਠੇ ਸੀ, ਸਾਡੇ ਅਨੁਰਾਧਾ ਚੱਕਤੀ ਜੀ ਹੈ ਮੈਨੇਜਿੰਗ ਡਾਇਰੈਕਟਰ, ਉਹ ਵੀ ਬੈਠੇ ਸੀ।
ਹੁਣ ਚੰਡੀਗੜ੍ਹ ਵਿੱਚ ਚੰਡੀਗੜ੍ਹੀਆਂ ਨੂੰ ਨੌਕਰੀਆਂ ਮਿਲਣਗੀਆਂ, ਇੱਥੇ ਹੀ ਬਸ ਨਹੀਂ, ਹੁਣ ਚੰਡੀਗੜ੍ਹ ਵਿੱਚ ਜਿਨ੍ਹਾਂ ਨੇ ਆਪਣੇ ਪਿੰਡ ਉਜਾੜ ਕੇ ਚੰਡੀਗੜ੍ਹ ਉਸਾਰਿਆ ਸੀ, ਇੱਥੋਂ ਦੇ ਜੱਦੀ ਪੁਸ਼ਤੀ ਲੋਕਾਂ ਨੂੰ ਵੀ ਕੁਝ ਹੱਦ ਤੱਕ ਨੌਕਰੀਆਂ ਮਿਲਣਗੀਆਂ। ਇਹ ਇੱਕ ਖੁਸ਼ ਖਬਰ ਹੈ। ਇਹ ਖੁਸ਼ ਖਬਰ ਆਈ ਹੈ ਦਾ Chandigarh State Cooperative Bank Limited ਤੋਂ। ਅਸਲ ਵਿੱਚ ਇਸ ਬੈਂਕ ਦੇ ਡਾਇਰੈਕਟਰਾਂ ਦੀ ਮੀਟਿੰਗ ਹੋਈ, ਬੋਰਡ ਆਫ ਡਾਇਰੈਕਟਰ ਦੀ। ਉਹਦੇ ਵਿੱਚ ਜਿਹੜੀ ਪ੍ਰਧਾਨਗੀ ਕੀਤੀ ਬੋਰਡ ਆਫ ਡਾਇਰੈਕਟਰ ਦੀ ਇਸ ਮੀਟਿੰਗ ਦੀ, ਚੇਅਰਮੈਨ ਸਤਿੰਦਰਪਾਲ ਸਿੰਘ ਸਿੱਧੂ, ਜਿਹੜੇ ਸਾਰੰਗਪੁਰ ਨਾਲ ਸੰਬੰਧਿਤ ਨੇ, ਚੰਡੀਗੜ੍ਹ ਦੇ ਬਸ਼ਿੰਦੇ ਨੇ, ਜੱਦੀ ਵਸਨੀਕ ਨੇ। ਔਰ ਜਦੋਂ ਉਹਨਾਂ ਦੀ ਅਗਵਾਈ ਹੇਠ ਮੀਟਿੰਗ ਹੋਈ ਤੇ ਇੱਕ ਮਤਾ ਆਇਆ, ਜਿਸ ਮਤੇ ਵਿੱਚ ਇਹ ਗੱਲ ਕਹੀ ਗਈ ਵੀ ਚੰਡੀਗੜ੍ਹ ਦੇ ਇਸ ਕੋਆਪਰੇਟਿਵ ਬੈਂਕ ਵਿੱਚ ਭਵਿੱਖ ਵਿੱਚ ਜਿੰਨੀਆਂ ਭਰਤੀਆਂ ਹੋਣਗੀਆਂ, ਉਹਦੇ ਵਿੱਚ 85% ਜਿਹੜੀਆਂ ਭਰਤੀਆਂ ਨੇ ਉਹ ਚੰਡੀਗੜ੍ਹ ਦੇ ਵਸਨੀਕਾਂ ਦੀਆਂ ਹੋਣਗੀਆਂ ਤੇ 85% ਵਿੱਚੋਂ 15% ਜਿਹੜੀਆਂ ਨੌਕਰੀਆਂ ਨੇ ਉਹ ਚੰਡੀਗੜ੍ਹ ਦੇ ਜੱਦੀ ਪੁਸ਼ਤੀ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਇਹਦੀ ਬਹੁਤ ਚਰਚਾ ਹੈ ਔਰ ਅੱਜ ਅਸੀਂ ਇਹਦੀ ਚਰਚਾ ਕਰਨ ਲਈ ਸਤਿੰਦਰਪਾਲ ਸਿੰਘ ਸਿੱਧੂ ਹੋਣਾਂ ਨੂੰ ਸਟੂਡੀਓ 'ਚ ਬੁਲਾਇਆ। ਸਿੱਧੂ ਜੀ, ਜੀ ਆਇਆਂ ਨੂੰ।
ਬਹੁਤ ਬਹੁਤ ਮਿਹਰਬਾਨੀ ਤਰਲੋਚਨ ਜੀ, ਤੁਹਾਡੀ ਬਹੁਤ ਮਿਹਰਬਾਨੀ ਹੈ।
ਸਿੱਧੂ ਸਾਹਿਬ, ਤੁਹਾਨੂੰ ਪਤਾ ਹੈ ਚੰਡੀਗੜ੍ਹ 'ਚ ਚੰਡੀਗੜ੍ਹ ਦੇ ਪਿੰਡਾਂ ਦੇ ਲੋਕ, ਚੰਡੀਗੜ੍ਹ ਦੇ ਪੰਜਾਬੀ ਬੜੇ ਸਾਲਾਂ ਤੋਂ ਮੰਗ ਉਠਾਉਂਦੇ ਆ ਰਹੇ ਹੈ ਵੀ ਚੰਡੀਗੜ੍ਹ ਦੀ ਸਰਕਾਰੀ ਭਾਸ਼ਾ ਪੰਜਾਬੀ ਕੀਤੀ ਜਾਵੇ। ਜਿਹੜੇ ਲੋਕਾਂ ਨੇ ਆਪਣੇ ਚੁੱਲ੍ਹੇ, ਆਪਣੇ ਘਰ, ਆਪਣੇ ਖੇਤ ਉਜਾੜ ਕੇ ਚੰਡੀਗੜ੍ਹ ਨੂੰ ਵਸਾਇਆ, ਉਹਨਾਂ ਲੋਕਾਂ ਨੂੰ ਚੰਡੀਗੜ੍ਹ ਪ੍ਰਸ਼ਾਸਨ ਵਿੱਚ ਨੌਕਰੀਆਂ ਦਿੱਤੀਆਂ ਜਾਣ। ਮੇਰਾ ਖਿਆਲ ਤੁਸੀਂ ਵੀ ਉਸ ਲਹਿਰ 'ਚ ਸ਼ਾਮਲ ਹੁੰਦੇ ਰਹੇ ਜੇ। ਅੱਜ ਤੁਹਾਨੂੰ ਮੌਕਾ ਮਿਲਿਆ, ਤੁਸੀਂ ਇਸ ਬੈਂਕ ਦੇ ਚੇਅਰਮੈਨ ਬਣੇ ਜੇ, ਤੇ ਇੰਨਾ ਵੱਡਾ ਫੈਸਲਾ ਕਿਵੇਂ ਕਰਤਾ?
ਤਰਲੋਚਨ ਜੀ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਗੱਲ ਦੱਸਣੀ ਚਾਹੂੰਗਾ ਜੀ। ਉਹ ਤੁਹਾਡੀ ਕਿਤਾਬ ਮੈਂ ਨਾ ਕਾਫੀ ਸਾਲ ਹੋ ਗਏ ਜਦੋਂ ਤੁਸੀਂ ਲਿਖੀ ਸੀ, ਉਹ ਮੇਰੇ ਘਰ ਵੀ ਪਈ ਹੈ। ਮੈਂ ਮੇਰਾ ਖਿਆਲ ਉਹ ਜੇ ਬਹੁਤੀ ਨਹੀਂ 10 ਵਾਰ ਪੜ੍ਹ ਚੁੱਕਿਆ ਜੀ ਉਹ।
ਚੰਡੀਗੜ੍ਹ ਉਜਾੜਿਆਂ ਦੀ ਕਿਆ ਬਾਤ ਹੈ।
ਜਦੋਂ ਮੈਂ ਉਜਾੜਾ ਸ਼ਬਦ ਉਹਦੇ 'ਚ ਦਾਸਤਾਨ ਆਉਂਦੀ ਹੈ ਜੀ, ਬੜਾ ਦੁੱਖ ਹੁੰਦਾ ਹੈ, ਕਿਉਂਕਿ ਜਦੋਂ ਉਜਾੜਾ ਸ਼ਬਦ ਆ ਜਾਂਦਾ, ਜਿਹਦੇ ਉੱਤੇ ਬੀਤਿਆ ਹੋਏ ਉਹਨਾਂ ਨੂੰ ਹੀ ਪਤਾ ਹੁੰਦਾ ਹੈ। ਜਿਹੜੇ ਤੁਸੀਂ ਕਿਸੇ ਚੀਜ਼ ਦੀ, ਹੁਣ ਖੇਤ ਹੈ, ਖੇਤ ਦੀ ਬਾੜ ਹੈ, ਕਿਉਂਕਿ ਤੁਸੀਂ ਇਸ ਮਹਿਮਾ 'ਚ ਬੜੀ ਦੇਰ ਤੋਂ ਜੁੜਿਆ, ਇਸ ਪੱਤਰਕਾਰ ਟ੍ਰਿਬਿਊਨ 'ਚ ਵੀ ਜਦੋਂ ਤੁਸੀਂ ਰਹੇ, ਹੁਣ ਵੀ ਤੁਸੀਂ ਇੱਕ ਸ਼ੁਰੂ ਤੋਂ ਇਕੱਲੇ ਇਕੱਲੇ ਪਿੰਡ ਦਾ ਤੁਹਾਨੂੰ ਪਤਾ ਹੈ, ਵਸਨੀਕ ਦਾ ਪਤਾ ਹੈ, ਪੰਚਾਂ ਸਰਪੰਚਾਂ ਦਾ ਪਤਾ ਹੈ। ਇਹ ਲਹਿਰ ਅਸੀਂ ਤੁਹਾਡੇ ਤੋਂ, ਅਸੀਂ ਤਾਂ ਉਦੋਂ ਪੜ੍ਹਦੇ ਸੀ ਜਦੋਂ ਤੁਸੀਂ ਟ੍ਰਿਬਿਊਨ 'ਚ ਹੁੰਦੇ ਸੀ, ਤੇ ਅਸੀਂ ਜਦ ਦੇਖਿਆ ਇਹ ਸਿਸਟਮ ਕਿ ਇਹ ਲਹਿਰ ਹੈ ਜਿਹੜੀ ਉਜਾੜਿਆਂ ਦੀ, ਕਿਉਂਕਿ ਪਿੰਡਾਂ ਵਾਲੇ ਵਿਚਾਰੇ ਆਪਣੇ ਅਕਵਾਇਰ ਜਦੋਂ ਜ਼ਮੀਨ ਹੁੰਦੀ ਹੈ ਨਾ ਜੀ, ਕਈ ਬੰਦੇ ਆਪਣੇ ਖੇਤਾਂ ਜਾ ਕੇ ਬਾਹਰੋਂ ਅਕਵਾਇਰ ਹੋਈ ਜ਼ਮੀਨ ਦੇਖਦੇ ਰਹਿੰਦੇ ਆ। ਸਾਡੇ ਵੀ ਬਜ਼ੁਰਗ, ਅਸੀਂ ਮਨ ਭਰ ਭਰ ਕੇ ਆਂਦਾ ਜੀ।
ਮਨ ਭਰ ਭਰ ਕੇ।
ਹੁਣ ਸਾਡੇ ਵੀ, ਅਸੀਂ ਬਾਬਾ ਜੀ ਉਹਨਾਂ ਨਾਲ ਜਦੋਂ ਵੀ ਘੁੰਮਣਾ, ਹੁਣ ਤਾਂ ਉਹਨਾਂ ਨਹੀਂ ਹੈ ਸੰਸਾਰ 'ਚ ਬਾਬਾ ਜੀ, ਉਹਨਾਂ ਨੇ ਸਾਨੂੰ ਜਦੋਂ ਵੀ ਰੋਡ ਤੋਂ ਜਾਣਾ ਨਾ, ਸਾਨੂੰ ਦੱਸਣਾ ਵੀ ਉਰੇ ਸਾਡੇ ਬਖੂਏ ਸੀ ਪੁਰਖਾਂ ਦੇ, ਜਿੱਥੇ ਅਸੀਂ ਮੱਥਾ ਟੇਕਦੇ ਸੀ। ਉਹ ਮੈਂ ਵੀ ਦੀਵਾਲੀ ਤੇ ਨਾ ਅਸੀਂ ਸਾਰੇ ਇਕੱਠੇ ਹੁੰਦੇ ਸੀ, ਮੱਥਾ ਟੇਕਦੇ ਸੀ ਕਹਿੰਦੇ ਉਹ ਸਰਕਾਰ ਨੇ ਲੈ ਲਿੱਤੇ, ਇੱਦਾਂ ਲੈ ਲਿਆ, ਪਰ ਉਹਨਾਂ ਦੇ ਇੱਕ ਚੀਜ਼ ਹੁੰਦੀ ਸੀ, ਲੈ ਲਓ ਡਿਵੈਲਪਮੈਂਟ ਵਾਸਤੇ, ਕੋਈ ਮਨਾਹੀ ਨਹੀਂ, ਕੋਈ ਨਹੀਂ ਕਰਦਾ।
ਜੀ।
ਪਰ ਇੱਕ ਚੀਜ਼ ਇਹ ਹੁੰਦੀ ਸੀ ਵੀ ਸਾਨੂੰ ਦਿੱਤਾ ਕੁਛ ਨਹੀਂ।
ਦਿਓ ਤੁਸੀਂ।
ਦਿੱਤਾ ਇਹ ਹੁੰਦਾ ਵੀ ਅਸੀਂ ਕਿਸੇ ਚੀਜ਼ ਨੂੰ, ਕੋਈ ਚੀਜ਼ ਚਾਹੇ ਉਹਦਾ ਮੁੱਲ ਹੁੰਦਾ ਜੀ, ਇਹ ਚੀਜ਼ ਇਮੋਸ਼ਨਲ ਹੁੰਦੀ, ਜ਼ਮੀਨ ਇਮੋਸ਼ਨਲ ਹੁੰਦੀ ਹੈ। ਇਹ ਇੱਕ ਜ਼ਿਮੀਂਦਾਰ ਵਾਸਤੇ, ਇੱਕ ਗਰੀਬ ਵਾਸਤੇ, ਚਾਹੇ ਐਸਸੀ ਹੋਵੇ, ਵੀਸੀ ਹੋਵੇ, ਪਿੰਡਾਂ ਦੀ ਗੱਲ ਕਰਦਾ, ਉਹਦੇ ਵਾਸਤੇ ਇਹ ਇੱਕ ਮਾਂ ਦੇ ਬਰਾਬਰ ਹੋ ਜਾਂਦੀ ਹੈ ਜੀ।
ਮਾਂ ਦੇ ਬਰਾਬਰ।
ਇਹ ਹੁਣ ਜਦੋਂ ਤੁਸੀਂ ਉੱਧਰੋਂ ਮਨ 'ਚ ਤੁਹਾਡੇ ਗੱਲ ਆਵੇ, ਇੱਕ ਚੀਜ਼ ਰਹੇ, ਉਹ ਸਾਡੇ ਵੀ ਮਨ 'ਚ ਜੋ ਬਜ਼ੁਰਗ ਦੱਸਦੇ ਸੀ ਉਹ ਅੱਜ ਵੀ ਚੀਜ਼ ਹੈ।
ਪਰ ਅਸੀਂ ਕਰ ਕੁਛ ਨਹੀਂ ਸਕਦੇ ਸੀ। ਗੱਲਾਂ ਸੀ ਸੁਣ ਲੈਂਦੇ ਸੀ, ਚੁੱਪ ਹੋ ਜਾਂਦੇ ਸੀ, ਆਪਣੀ ਰਸਤੇ ਵੱਲ ਤੁਰ ਪੈਂਦੇ ਸੀ, ਕਿਉਂਕਿ ਸਾਡਾ ਉੱਥੇ ਕੋਈ ਬਸ ਨਹੀਂ ਸੀ।
ਹੂੰ ਹੂੰ
ਰਹੀ ਗੱਲ ਹੁਣ ਤੁਸੀਂ ਕਿਹਾ ਵੀ ਇਹ 85% ਦਾ ਜਿਹੜਾ ਪੰਜਾਬੀ ਮਾਂ ਬੋਲੀ ਦਾ ਮੈਂ ਕੀਤਾ ਹੈ।
ਹੂੰ ਹੂੰ
ਜਦੋਂ ਚੱਲਦੇ ਚੱਲਦੇ ਬੈਂਕ ਦੇ ਇਲੈਕਸ਼ਨ ਹੋਏ, ਮੈਂ ਤੁਹਾਨੂੰ ਇਹਦੇ 'ਚ ਇਹ ਵੀ ਦੱਸਣਾ ਚਾਹੂੰਗਾ, ਮੇਰੇ ਪਿਤਾ ਜੀ ਵੀ ਸਾਰੰਗਪੁਰ ਦੇ ਸਰਪੰਚ ਸੀ, ਹੁਣ ਉਹਨਾਂ ਦੀ ਡੈਥ ਹੋ ਗਈ ਹੈ ਕਾਫੀ ਦੇਰ ਪਹਿਲਾਂ। ਦਾਦਾ ਜੀ ਵੀ ਮੇਰੇ ਪੰਚ ਰਹੇ ਹੈ ਜੀ। ਤੇ ਇਹਦੇ 'ਚ ਕਿਉਂਕਿ ਮੈਂ ਸੰਬੰਧ ਹੈ ਜੀ ਇੱਕ ਪੇਂਡੂ ਇਲਾਕੇ ਨਾਲ, ਤੇ ਉਹਦੇ 'ਚ ਜਦੋਂ ਮੈਂ ਸੋਚਦਾ ਸੀ ਵੀ ਕਦੇ ਮੈਨੂੰ ਜੇ ਮੌਕਾ ਮਿਲਿਆ ਇੱਦਾਂ ਦਾ ਕਦੇ ਜ਼ਿੰਦਗੀ 'ਚ, ਮੈਂ ਇੱਕ ਤਾਂ ਆਪਣੀ ਧਰਤੀ ਮਾਂ ਦਾ ਰਿਣ ਚੁਕਾਊਂਗਾ, ਇੱਕ ਵੀ ਜਿਹੜੇ ਮੇਰੇ ਪਿੰਡ ਵਾਲੇ ਭਾਈ ਭੈਣ ਹੈ, ਕੋਈ ਵੀ ਜਾਤ ਦਾ, ਕੋਈ ਵੀ ਕਾਸਟ ਦਾ, ਵੀ ਮੈਂ ਇਹਨਾਂ ਲਈ ਜੇ ਕੁਝ ਕਰ ਸਕਦਾ ਹੋਇਆ ਜ਼ਰੂਰ ਕਰੂੰਗਾ।
ਹੂੰ ਹੂੰ ਹੂੰ
ਮੇਰੇ ਮਨ 'ਚ ਇਹ ਆਂਦਾ ਸੀ ਵੀ ਜੇ ਮੇਰੇ ਹੱਥ ਪਾਵਰ ਆਈ ਜਾਂ ਕੁਝ ਵੀ ਹੋਇਆ, ਜਿੰਨੇ ਜੋਗਾ ਮੈਂ ਹੋਇਆ ਮੈਂ ਪੂਰਾ ਕਰੂੰਗਾ।
ਹੂੰ
ਬਸ ਇਹਦੇ ਤੁਹਾਨੂੰ ਚਲਦੇ ਚਲਦੇ ਜੀ ਮੈਂ MC ਬਣਿਆ, ਨੋਮੀਨੇਟਿਡ MC ਬਣਿਆ। ਆਵਾਜ਼ ਵੀ ਚੱਕਦੇ ਰਹੇ ਜੀ, ਪੱਤਰਕਾਰਤਾ 'ਚ ਵੀ ਚੱਕੀ, ਹੁਣ ਵੀ ਚੱਕਦੇ ਹੈ। ਫਿਰ ਬੈਂਕ ਦੇ ਇਲੈਕਸ਼ਨ ਜਦੋਂ ਡਾਇਰੈਕਟਰ ਦੇ ਆਏ ਜੀ, ਮੈਨੂੰ ਪਤਾ ਨਹੀਂ ਸੀ, ਨਾ ਮੈਨੂੰ ਹੈ ਸੀ ਵੀ ਮੈਂ ਇਲੈਕਸ਼ਨ ਲੜੂੰਗਾ।
ਓਕੇ।
ਮੇਰੇ ਕੋਲ ਕੁਛ ਬੰਦੇ ਆਏ ਸਿਆਣੇ, ਕਹਿੰਦੇ ਵੀ ਤੇਰਾ ਕਿਵੇਂ ਹੈ, ਤੂੰ ਸਾਡੀ ਵੱਲੋਂ ਲੜ ਇਲੈਕਸ਼ਨ, ਤੇਰੇ ਫਾਦਰ ਵੀ ਰਹੇ ਆ ਡਾਇਰੈਕਟਰ।
ਹੂੰ
ਮੈਂ ਕਿਹਾ ਜੀ ਵੀ ਮੈਂ ਇੰਨਾ ਪੋਲੀਟੀਕਲ ਵੱਲ ਹੈ ਸੀ, ਪਰ ਇੰਨਾ ਨਹੀਂ ਸੀ ਵੀ ਮੈਨੂੰ ਇੱਕਦਮ ਫੈਸਲਾ ਹੋਇਆ।
ਹੂੰ
ਕਹਿੰਦੇ ਲੜ, ਤੇ ਉਦੋਂ ਚਲੋ ਬਜ਼ੁਰਗਾਂ ਦੀ ਸਾਰਿਆਂ ਦੀ ਸਲਾਹ ਹੋਈ ਤੇ ਰੱਬ ਨੇ ਵੀ ਕਿਰਪਾ ਕੀਤੀ ਕਿ ਸਭ ਤੋਂ ਵੱਧ ਵੋਟਾਂ ਨਾਲ ਚੰਡੀਗੜ੍ਹ 'ਚ ਮੈਂ ਡਾਇਰੈਕਟਰ ਬਣਿਆ ਜੀ ਬੈਂਕ ਦਾ।
ਓਕੇ।
ਸਭ ਦੇ ਸਹਿਯੋਗ ਨਾਲ ਮੇਰੇ ਭੈਣ ਭਾਈ ਪਿੰਡਾਂ ਦੇ, ਸ਼ਹਿਰਾਂ ਦੇ, ਸਭ ਨੇ ਮੈਨੂੰ ਨੰਬਰ 1 ਤੇ ਲਿਆਇਆ। ਫਿਰ ਉਹ ਤੋਂ ਬਾਅਦ ਚਲਦੇ ਚਲਦੇ ਜੀ ਕਾਰਵਾਂ ਬਣਦਾ ਗਿਆ, ਹੌਲੀ ਹੌਲੀ ਆ ਗਈ ਗੱਲ ਚੇਅਰਮੈਨੀ ਦੀ। ਤੇ ਇਹਨਾਂ 'ਚ ਮੈਂ ਨਾਂ ਲੈਣ ਤੋਂ ਇਹਨਾਂ 'ਚ ਨਾਂ ਲੈ ਕੇ ਦੱਸੂੰਗਾ ਤੁਹਾਨੂੰ, ਸਰਦਾਰ ਭੁਪਿੰਦਰ ਸਿੰਘ ਬਡੇੜੀ, ਜੁਝਾਰ ਸਿੰਘ।
ਨਾਂ ਲੈਣੇ ਬਹੁਤ ਜ਼ਰੂਰੀ ਆ, ਲੱਗਦਾ ਕਿਤੇ ਹਿਸਟਰੀ 'ਚ ਨਾਂ ਲਿਖੇ ਜਾਣਗੇ।
ਮੈਂ ਉਹੀ ਨਾਮ ਲੈ ਰਿਹਾ ਜੀ, ਸਰਦਾਰ ਭੁਪਿੰਦਰ ਸਿੰਘ ਬਡੇੜੀ, ਸਰਦਾਰ ਜੁਝਾਰ ਸਿੰਘ, ਸੁਖਵਿੰਦਰ ਸਿੰਘ ਕਾਲਾ ਜੀ ਜਿਹੜੇ ਸਾਡੇ ਬੈਂਕ ਦੇ ਵਾਈਸ ਚੇਅਰਮੈਨ ਵੀ ਹੈ, ਤੇ ਆਪਣੇ ਬਲੋਲਪੁਰ ਤੋਂ ਮਨਜੀਤ ਰਾਣਾ ਜੀ, ਆਪਣੇ ਕੀ ਆਪਣਾ ਗੁਰਪ੍ਰੀਤ ਜੀ, ਹਰਦੀਪ ਜੀ ਬਟਰੇਲੇ ਜੀ,
ਹੂੰ ਹੂੰ
ਜੀਤ ਸਿੰਘ ਬਹਿਲਾਣਾ ਜੀ,
ਲਾਣਾ ਹੋ ਗਿਆ,
ਬਾਲ ਕ੍ਰਿਸ਼ਨ ਰਾਣਾ ਜੀ, ਹਾਂਜੀ, ਸੁਰਜੀਤ ਸਿੰਘ ਢਿੱਲੋਂ ਜੀ ਮਨੇ ਮਾਜਰੇ ਤੋਂ।
ਬਾਲ ਕ੍ਰਿਸ਼ਨ ਹੋ ਗਏ,
ਇਹਨਾਂ ਨੇ ਸੁਖਵਿੰਦਰ ਕਾਲਾ ਜੀ ਮੈਂ ਦੱਸਤਾ ਤੁਹਾਨੂੰ, ਵਾਈਸ ਚੇਅਰਮੈਨ ਵੀ ਹੈ ਸਾਡੇ ਨਾਲ, ਹਾਂਜੀ ਹਾਂਜੀ।
ਸੁਖਵਿੰਦਰ ਕਾਲਾ ਹੋ ਗਿਆ, ਉਹ ਵਾਈਸ ਚੇਅਰ।
ਜਿਹੜਾ ਇਹ ਕੰਮ ਹੋਇਆ ਮੈਂ ਉਹਦੇ ਉੱਤੇ ਆ ਰਿਹਾ। ਉਹਨਾਂ ਨੇ ਜਦੋਂ ਮੈਂ ਚੇਅਰਮੈਨ ਬਣਿਆ ਇਹ ਬੰਦਿਆਂ ਦਾ ਮੈਨੂੰ ਇੰਨਾ ਸਹਿਯੋਗ ਰਿਹਾ ਕਿਉਂਕਿ
ਪਰ ਕਮਾਲ ਦੀ ਗੱਲ ਹੈ, ਜਿੰਨੇ ਤੁਸੀਂ ਨਾਂ ਲਏ, ਕੋਈ ਬੀਜੇਪੀ ਨਾਲ ਜੁੜਿਆ, ਕੋਈ ਕਾਂਗਰਸ ਨਾਲ ਜੁੜਿਆ, ਹੋ ਸਕਦਾ ਕੋਈ ਆਪ ਨਾਲ ਵੀ ਜੁੜਿਆ ਹੋਵੇ, ਪਰ ਇਹ ਤੁਸੀਂ ਡਿਸੀਜਨ ਜਿਹੜਾ ਲਿਆ ਵੀ ਬੈਂਕ ਵਿੱਚ ਭਵਿੱਖ ਵਿੱਚ ਜਿਹੜੀ ਵੀ ਨੌਕਰੀ ਨਿਕਲੇਗੀ 85% ਉਹ ਚੰਡੀਗੜ੍ਹੀਆਂ ਨੂੰ ਮਿਲੇਗੀ, ਇਹਦੇ ਤੇ ਸਾਰੀ ਸਾਂਝ ਸੀ, ਸਹਿਮਤੀ ਸੀ।
ਦੇਖੋ, ਇਹਦੇ 'ਚ ਕੋਈ ਪੋਲੀਟੀਕਲ, ਅਸੀਂ ਜਦੋਂ ਬੈਂਕ ਚਲਾ ਰਹੇ ਹਾਂ, ਅਸੀਂ ਕੋਈ ਪੋਲੀਟੀਕਲ ਤੌਰ 'ਤੇ ਨਹੀਂ, ਅਸੀਂ ਇੱਕ ਸਾਡਾ ਪੇਂਡੂ ਤੇ ਸ਼ਹਿਰੀ ਗਰੁੱਪ ਹੈ, ਇੱਕ ਪਰਿਵਾਰ ਹੈ, ਜੋ ਡਿਸੀਜਨ ਲੈਣਾ ਅਸੀਂ ਇਕੱਠੇ ਲੈਣਾ ਹੈ।
ਪਰਿਵਾਰ, ਹੂੰ ਹੂੰ
ਤੇ ਅਸੀਂ ਇੱਕ ਬਾੜ ਦਾ ਕੰਮ ਕਰ ਰਹੇ ਹਾਂ, ਖੇਤਾਂ 'ਚ ਬਾੜ ਹੁੰਦੀ ਹੈ ਨਾ ਜੀ, ਆਪਾਂ ਕਹਿ ਦਿੰਦੇ ਜੇ ਬਾੜ ਹੀ ਖਾਣ ਲੱਗ ਜਾਵੇ ਤੇ ਖੇਤ ਦਾ ਕੁਝ ਨਹੀਂ ਬਚਦਾ।
ਜੀ।
ਜੋ ਚੰਡੀਗੜ੍ਹ ਨਾਲ ਹੋਇਆ ਪੁਰਾਣੇ ਅਫਸਰਾਂ ਨੇ ਜਾਂ ਹੁਣ ਕੋਈ ਸਾਡੇ ਫੇਵਰ 'ਚ ਕੁਝ ਨਹੀਂ ਕੀਤਾ ਪਿੰਡਾਂ ਦੇ, ਕਿਉਂਕਿ ਜਦੋਂ ਦੁੱਖ ਇੰਨਾ ਵੱਧ ਜਾਂਦਾ ਨਾ ਜੀ, ਫਿਰ ਤੁਸੀਂ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ।
ਹੂੰ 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 ਹੂੰ
ਜਦੋਂ ਸਾਡਾ ਲੁੱਟ ਲਿਆ, ਹੁਣ ਜ਼ਮੀਨਾਂ ਲੁੱਟ ਲਈਆਂ, ਜੇ ਸਾਰੇ ਬੰਦੇ ਇੱਦਾਂ ਦੇ ਹੈ, ਕਿਸੇ ਟਾਈਮ ਦੇ ਬਹੁਤ ਵੱਡੇ ਲੈਂਡਲੋਰਡ ਸੀ ਜੀ ਉਰੇ, ਔਰ ਬੜੇ ਮਿਹਨਤੀ ਟੱਬਰਾਂ ਤੋਂ ਆਏ ਹੋਏ ਹੈਗੇ, ਧਰਤੀ ਨਾਲ ਜੁੜੇ ਹੋਏ, ਜਿਨ੍ਹਾਂ ਦਾ ਮੈਂ ਨਾਮ ਲਿਆ। ਹੁਣ ਜਦੋਂ ਅਸੀਂ ਇਕਜੁੱਟ ਹੋ ਕੇ ਫੈਸਲਾ ਲਿਆ, ਇਹਨਾਂ ਨੇ ਮੈਨੂੰ ਇੱਕ ਚੀਜ਼ ਕਹੀ, ਮੈਂ ਤੁਹਾਨੂੰ ਦੁਬਾਰੇ ਵੀ, ਭੁਪਿੰਦਰ ਸਿੰਘ ਬਢੇੜੀ ਜੀ ਉਹਨਾਂ ਨੇ, ਜੁਝਾਰ ਜੀ ਉਹਨਾਂ ਨੇ, ਕਾਲਾ ਜੀ ਉਹਨਾਂ ਨੇ, ਜੀਤ ਸਿੰਘ ਬੈਲਾਣਾ ਜੀ, ਢਿੱਲੋਂ ਸਾਹਿਬ ਉਹਨਾਂ ਨੇ, ਮੈਂ ਚਲੋ ਸਾਰੇ ਡਾਇਰੈਕਟਰਾਂ ਨੇ, ਕਿ ਆਪਾਂ ਤੇਰੀ ਨਾਲ ਹੈ, ਜਿਹੜਾ ਤੇਰਾ ਤੂੰ ਯੈਸ ਕਰਤੀ ਨਾ ਡਿਸੀਜਨ, ਅਸੀਂ ਸਹਿਮਤ ਹੈ ਤੇਰੇ ਡਿਸੀਜਨ ਤੇ, ਬਸ ਆਪਾਂ ਬੈਂਕ ਦਾ ਪ੍ਰੋਫਿਟ ਕਰਨਾ ਹੈ ਤੇ ਬੈਂਕ 'ਚ ਕੋਈ ਕਰਪਸ਼ਨ ਨਾ ਹੋਵੇ, ਕੋਈ ਗਲਤ ਕੰਮ ਨਾ ਹੋਵੇ ਤੇ ਬੈਂਕ ਉਚਾਈ ਵੱਲ ਜਾਵੇ, ਕਿਉਂਕਿ ਸਾਡੇ ਬਜ਼ੁਰਗ ਇਹਦੇ ਨਾਲ ਜੁੜੇ ਹੋਏ ਸੀ।
ਤੁਸੀਂ ਇਹ ਮਤਾ ਕਿਵੇਂ ਦਿਮਾਗ 'ਚ ਕਿਵੇਂ ਥਾਟ ਆਈ? ਵੈਸੇ ਦੱਸਿਆ ਤਾਂ ਹੈਗਾ ਤੁਸੀਂ ਕਿਹਾ ਜਦੋਂ ਕੁਰਸੀ ਕਿਤੇ ਮਿਲੀ ਮੈਂ ਕਰਾਂਗਾ।
ਹਾਂਜੀ।
ਇਹ ਤੁਸੀਂ ਡਾਇਰੈਕਟਰਾਂ ਨਾਲ ਪਹਿਲੋਂ ਰਾਏ ਕੀਤੀ?
ਹਾਂਜੀ, ਇਹ ਮੈਂ ਆਪਣੇ ਡਾਇਰੈਕਟਰ ਨਾਲ ਰਾਏ ਕੀਤੀ ਸੀ, ਕੁਛ ਦਿਨ ਪਹਿਲਾਂ ਕੀਤੀ ਸੀ।
ਹੂੰ ਓਕੇ।
ਮੈਂ ਕਿਹਾ ਜੀ ਜੇ ਆਪਾਂ ਇੱਦਾਂ ਕਰ ਲਈਏ, ਮੈਨੂੰ ਡਾਇਰੈਕਟਰਾਂ ਨੇ ਇੱਕੇ ਚੀਜ਼ ਕਹੀ, ਭੁਪਿੰਦਰ ਸਿੰਘ ਮੈਂ ਤਾਂ ਖੈਰ ਚਾਚਾ ਜੀ ਆ ਸਾਡੇ, ਤੇ ਜੁਝਾਰ ਸਿੰਘ ਉਹਨਾਂ ਤੇ ਆਪਣੇ ਕਾਲਾ ਜੀ ਉਹਨਾਂ, ਸਾਰੇ ਜਿੰਨੇ ਹੈ, ਉਹ ਕਹਿੰਦੇ ਤੂੰ ਜੋ ਕਰੂੰਗਾ ਬਹੁਤ ਵਧੀਆ ਕਰੂੰਗਾ ਤੇ ਇਹ ਵਧੀਆ ਮਤਾ ਹੈ, ਅਸੀਂ ਤੇਰੀ ਨਾਲ ਇਕਜੁੱਟ ਹੈ।
ਹੂੰ
ਮੈਂ ਕਿਹਾ ਜੀ ਜੇ ਤੁਸੀਂ ਕਹੋ ਤਾਂ ਆਪਾਂ ਇਹ ਚੀਜ਼ ਲਿਆਈਏ, ਇਸ 'ਚ ਆਪਾਂ ਕੁਛ ਪ੍ਰੋਟੈਕਟ ਹੋ ਸਕਦੇ ਹਾਂ, ਕਿਉਂਕਿ ਸਾਨੂੰ ਇਹਦੇ 'ਚ ਉਹ ਆਪ ਬੜੇ ਸਹਿਮਤ ਹੋਏ ਵੀ ਨਾ ਪੰਜਾਬ ਕੁਛ ਦਿੰਦਾ ਸਾਨੂੰ, ਨਾ ਹਰਿਆਣਾ ਦਿੰਦਾ, ਨਾ ਹਿਮਾਚਲ ਦਿੰਦਾ।
ਹੂੰ ਚੰਡੀਗੜ੍ਹ ਵੀ ਖੋਈ ਜਾਂਦਾ।
ਚੰਡੀਗੜ੍ਹ ਦੇ ਵਿੱਚ ਤਾਂ ਹਰੇਕ ਜਿਵੇਂ ਹੁੰਦਾ ਹੈ ਵੀ ਹਰੇਕ ਕਾਰ ਖੜਾ ਲਓ, ਜਿਹਨੇ ਆਉਣਾ 3-4 ਸਾਲ ਕੱਟੋ ਤੇ ਚਲੇ ਜਾਓ ਕਿਉਂਕਿ ਉਰੇ ਅੱਜ ਤੱਕ ਇਹ ਮਤੇ ਆਹ ਪਾਸ ਨਹੀਂ ਹੋਇਆ ਸੀ ਬੈਂਕ 'ਚ ਕਦੇ ਵੀ।
ਜੀ। ਹੂੰ
ਜਦੋਂ ਇਹਨਾਂ ਦਾ ਮੈਨੂੰ ਸ਼ੁਰੂ ਤੋਂ ਸਹਿਯੋਗ ਮਿਲਿਆ ਫਸਟ ਡੇ ਤੋਂ, ਇਹ ਕਲੀਅਰ ਕੱਟ ਹੈ ਜੀ, ਮੇਰੀ ਮੈਜੋਰਟੀ ਹੈ ਉੱਥੇ, ਕਲੀਅਰ ਕੱਟ ਇਹਨਾਂ ਦਾ ਸਹਿਯੋਗ ਹੈ ਵੀ ਜੋ ਤੂੰ ਕਰੂੰਗਾ ਅਸੀਂ ਤੇਰੀ ਨਾਲ ਅੱਖਾਂ ਬੰਦ ਕਰਕੇ ਖੜ੍ਹੇ ਹਾਂ, ਪਰ ਸਿਸਟਮ ਇੱਦਾਂ ਹੋਣਾ ਚਾਹੀਦਾ ਵੀ ਕਿਸੇ ਨਾਲ ਨਜਾਇਜ਼ ਨਾ ਹੋਵੇ।
ਹੂੰ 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 ਹੂੰ
ਜਦੋਂ ਹੁਣ ਤੁਹਾਨੂੰ ਪਤਾ ਹੈ ਜੇ ਹੁਣ ਕੋਈ ਵੀ ਬੰਦਾ ਇਕੱਲਾ ਕੁਝ ਨਹੀਂ ਕਰ ਸਕਦਾ। ਜੇ ਤੁਹਾਡਾ
ਤੁਸੀਂ ਜਦੋਂ ਇਹ ਮਤਾ ਲਿਆਂਦਾ ਤੇ ਮਤਾ ਲਿਆ ਕੇ ਉੱਥੇ ਅਧਿਕਾਰੀ ਵੀ ਬੈਠੇ ਹੋਣਗੇ, ਕਿਵੇਂ ਇਹ ਸਰਬਸੰਮਤੀ ਨਾਲ ਕਿਵੇਂ ਅਪਰੂਵ ਹੋ ਗਿਆ?
ਜਦੋਂ ਇਹ ਮਤਾ ਆਇਆ ਜੀ, ਸਾਰਿਆਂ ਨੇ ਯੂਨੀਨਿਮਸਲੀ ਹੱਥ ਖੜੇ ਕਰਤੇ ਵੀ ਸਾਡੇ ਵੱਲੋਂ ਇਹ ਪਾਸ ਹੈ।
ਸਾਰੇ ਡਾਇਰੈਕਟਰ?
ਹਾਂ, ਉੱਥੇ ਆਪਣੇ ਨਵੀਨ ਜੀ ਐਸਡੀਐਮ ਵੀ ਬੈਠੇ ਸੀ, ਸਾਡੇ ਅਨੁਰਾਧਾ ਚੱਕਤੀ ਜੀ ਹੈ ਮੈਨੇਜਿੰਗ ਡਾਇਰੈਕਟਰ, ਉਹ ਵੀ ਬੈਠੇ ਸੀ।
ਠੀਕ ਹੈ।
ਚਲੋ ਥੋੜਾ ਜਿਹਾ ਐਮਡੀ ਸਾਹਿਬ ਨੇ, ਮੈਨੂੰ ਕੋਈ ਗੁਰੇਜ ਨਹੀਂ ਹੈ, ਉਹ ਕਹਿੰਦੇ ਦੇਖੋ ਜੀ ਉਰੇ ਕੋਈ ਲੈਜਿਸਲੇਸ਼ਨ ਨਹੀਂ ਹੈ ਤੁਹਾਡੇ ਯੂਟੀ ਦਾ ਆਪਣਾ। ਮੈਂ ਕਿਹਾ ਜੀ ਫਿਰ ਸਾਡੇ ਬੰਦੇ ਕਿੱਥੇ ਜਾਣਗੇ? ਨਾ ਸਾਨੂੰ ਪੰਜਾਬ ਦਿੰਦਾ ਨਾ ਹਰਿਆਣਾ ਦਿੰਦਾ, ਸਾਡੇ ਫੰਡਾਮੈਂਟਲ ਰਾਈਟ ਕਿੱਥੇ ਜਾਣਗੇ? ਚਲੋ ਆਪਸ 'ਚ ਹੋਇਆ ਵੀ ਤੁਸੀਂ ਉਰੇ ਤੋਂ ਪਾਸ ਕਰਕੇ ਭੇਜ ਦਿਓ, ਵੀ ਅੱਗੇ ਆਰਸੀਐਸ ਕੋਲ ਜਾਏਗਾ, ਜੋ ਹੋਏਗਾ ਸਾਨੂੰ ਮਨਜ਼ੂਰ ਹੋਏਗਾ। ਕਿਉਂਕਿ ਬੋਰਡ ਆਫ ਡਾਇਰੈਕਟਰ the main body, ਸਾਡੇ ਮੇਨ ਜਿਹੜੀ ਪਾਲਿਸੀ ਮੇਕਿੰਗ ਬਾਡੀ ਹੈ ਬੈਂਕ ਦੀ, ਕੋਆਪਰੇਟਿਵ ਬੈਂਕ ਦੀ, ਉਹ ਬੋਰਡ ਆਫ ਡਾਇਰੈਕਟਰ ਹੁੰਦਾ ਹੈ, ਕਿਉਂਕਿ ਉਹਨਾਂ ਨੇ ਪਾਲਿਸੀ ਬਣਾਉਣੀ ਹੁੰਦੀ ਹੈ, ਅਪਰੂਵ ਕਰਨੀ ਹੁੰਦੀ ਹੈ। ਜਦੋਂ ਇਹ ਸਾਰਾ ਸਿਸਟਮ ਉਰੇ ਤੋਂ ਹੋ ਗਿਆ, ਕਿਉਂਕਿ ਅਫਸਰਾਂ ਦਾ ਥੋੜ੍ਹਾ ਜਿਹਾ ਆਪਣਾ ਆਪਣਾ ਹੁੰਦਾ। ਅਫਸਰ ਕੋਈ ਦਿੱਲੀ ਤੋਂ ਆਇਆ ਜੀ, ਕੋਈ ਕਿਤੇ ਤੋਂ ਆਇਆ, ਕੋਈ ਕਿਤੇ ਤੋਂ ਆਇਆ। ਅਸੀਂ ਦੇਖਣੇ ਜੀ ਆਪਣੇ ਲੋਕਲ ਅਦਾਰੇ ਦੇਖਣਾ ਹੈ, ਲੋਕਲ ਫੀਲਡ ਦੇਖਣਾ ਹੈ।
ਜਿਹੜਾ ਤੁਸੀਂ ਇਹ ਮਤਾ ਸਰਬਸੰਮਤੀ ਨਾਲ ਪਾਸ ਕੀਤਾ, ਉਹ ਆਰਸੀ ਕੋਲ ਗਿਆ, ਰਜਿਸਟਰਾਰ ਕੋਲ ਗਿਆ, ਉਹਦੇ ਫਾਈਨਲ ਅਪਰੂਵਲ ਉਹ ਦੇਗਾ, ਉਹ ਰਿਜੈਕਟ ਵੀ ਕਰ ਸਕਦਾ?
ਨਹੀਂ ਸਰ, ਰਿਜੈਕਟ ਦਾ ਅਗਰ, ਕਿਉਂਕਿ ਇਹ ਮੈਜੋਰਟੀ 'ਚ ਪਾਸ ਹੋਇਆ ਹੈ, ਡਾਇਰੈਕਟਰਾਂ ਨੇ ਪਾਸ ਕੀਤਾ ਹੈ, ਉਹਦੇ ਤੇ ਪੂਰਾ ਉਹ ਲਿਖ ਕੇ ਦੇਗਾ ਵੀ ਮੈਂ ਕਿਉਂ ਕਰ ਰਿਹਾ, ਕਿਉਂ ਕਿੰਤੂ ਪਰੰਤੂ ਕਰ ਰਿਹਾ।
ਜੇ ਉਹਨੇ ਰਿਜੈਕਟ ਕੀਤਾ?
ਹਾਂ, ਜੇ ਰਿਜੈਕਟ ਕੀਤਾ ਜੀ ਇਹ ਮਤਾ, ਅੱਜ ਅਸੀਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਵੀ ਦੱਸ ਦਈਏ, ਕਿਉਂਕਿ ਇਹ ਅਸੀਂ ਸਰਬਸੰਮਤੀ ਨਾਲ ਪਾਸ ਕੀਤਾ ਹੈ, ਬੋਰਡ ਦਾ ਡਿਸੀਜਨ ਹੈ। ਵੈਸੇ ਤਾਂ ਇਹ ਰਿਜੈਕਟ ਹੋਣਾ ਨਹੀਂ ਚਾਹੀਦਾ, ਕਿਉਂਕਿ ਸਾਡੀ board of director supreme body ਹੁੰਦੀ ਹੈ ਪਾਲਿਸੀ ਬਣਾਉਣ ਦੀ। 99% ਕਿਸੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਤੇ ਜੇ ਇਹ 19 21 'ਚ ਹੁੰਦੀ ਹੈ, ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ।
ਮੈਂ ਤਾਂ ਕਹਿ ਰਿਹਾ, ਮੈਨੂੰ ਲੱਗਦਾ 20-22 ਸਾਲ ਪਹਿਲੋਂ ਮਾਰਕੀਟ ਕਮੇਟੀ ਚੰਡੀਗੜ੍ਹ, ਉੱਥੇ ਵੀ ਤੁਹਾਡੇ ਵਾਂਗ ਚੇਅਰਮੈਨ ਤੇ ਡਾਇਰੈਕਟਰ ਸਾਰੇ ਮੋਸਟਲੀ ਪਿੰਡਾਂ ਤੋਂ ਹੁੰਦੇ, ਉਹ ਮੰਡੀ ਦੇ ਵੀ ਹੁੰਦੇ ਆ, ਪਰ ਮੋਸਟਲੀ ਮੈਜੋਰਟੀ ਪਿੰਡਾਂ 'ਚ ਆਉਂਦੇ ਨੇ। ਉਹਨਾਂ ਨੇ ਇੱਕ ਮਤਾ ਪਾਸ ਕੀਤਾ ਸੀ ਵੀ ਮਾਰਕੀਟ ਕਮੇਟੀ ਚੰਡੀਗੜ੍ਹ 'ਚ ਸਰਕਾਰੀ ਕੰਮ ਜਿਹੜਾ ਆ ਉਹ ਅੰਗਰੇਜ਼ੀ ਨਹੀਂ ਪੰਜਾਬੀ ਭਾਸ਼ਾ ਵਿੱਚ ਕੀਤਾ ਜਾਏਗਾ। ਔਰ ਉਹ ਮਤਾ ਜਦੋਂ ਡੀਸੀ ਕੋਲ ਗਿਆ ਤੇ ਡਿਪਟੀ ਕਮਿਸ਼ਨਰ ਨੇ ਉਹ ਮਤੇ ਨੂੰ ਰੱਦ ਕਰ ਦਿੱਤਾ। ਉਹ ਕਹਿ ਦਿੱਤਾ ਵੀ ਚੰਡੀਗੜ੍ਹ ਪ੍ਰਸ਼ਾਸਨ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਹੈ, ਇਸ ਲਈ ਮਾਰਕੀਟ ਕਮੇਟੀ ਚੰਡੀਗੜ੍ਹ ਦਾ ਕੰਮ ਵੀ ਪੰਜਾਬੀ 'ਚ ਨਹੀਂ ਅੰਗਰੇਜ਼ੀ 'ਚ ਹੋਊਗਾ। ਉਦੋਂ ਬੜੀ ਖੁਸ਼ੀ ਜ਼ਾਹਰ ਕੀਤੀ ਸੀ ਪੰਜਾਬੀ ਹਿਤੈਸ਼ੀਆਂ ਨੇ, ਪਰ ਡੀਸੀ ਨੇ ਆਪਣੇ ਇੱਕ ਹੁਕਮ ਰਾਹੀਂ ਲੀਕ ਫੇਰਤੀ ਸੀ।
ਸਰ, ਆਪਾਂ ਕਹਿੰਦੇ ਆ ਵੀ ਪੰਜਾਬੀ, ਤੁਸੀਂ ਕੋਆਪਰੇਟਿਵ ਬੈਂਕ 'ਚ ਜਾ ਕੇ ਦੇਖੋਗੇ ਨਾ, ਬੋਰਡ ਪੜ੍ਹਿਓ ਜੀ, ਪੰਜਾਬੀ 'ਚ ਵੀ ਲਿਖਿਆ ਹੋਇਆ।
ਹੂੰ ਹੂੰ ਹੂੰ
ਮੇਰਾ ਨਾਮ ਪੰਜਾਬੀ 'ਚ ਵੀ, ਨੇਮ ਪਲੇਟ ਪੰਜਾਬੀ, ਇੰਗਲਿਸ਼, ਹਿੰਦੀ ਤਿੰਨਾਂ 'ਚ ਲਿਖੀ ਹੋਈ ਹੈ।
ਠੀਕ ਹੈ।
ਜਿਹੜੀ ਤੁਹਾਡੀ ਲੜਾਈ ਹੈ ਨਾ ਜੀ, ਇਹ ਲੜਾਈ ਜਦੋਂ ਤੁਹਾਡਾ ਚੰਡੀਗੜ੍ਹ ਵਸਿਆ, ਹੁਣ ਲੀ ਕਾਰਬੋਜਨ ਨੇ ਬਣਾਤਾ, ਲੀ ਕਾਰਬੋਜਨ ਉਰੇ ਰਿਹਾ ਨਹੀਂ ਹੈ, ਉਹਨੇ ਲੋਕਾਂ ਲਈ ਬਣਾਇਆ ਸੀ।
ਹੂੰ ਹੂੰ
ਪਾਲਿਸੀਆਂ ਤਾਂ ਅਸੀਂ ਬਣਾਉਣੀਆਂ ਸੀ ਨਾ ਜੀ ਉਰੇ, ਵੀ ਜਦੋਂ ਕਿੱਦਾਂ ਸਾਡੀ ਪੰਜਾਬੀ ਭਾਸ਼ਾ ਪਹਿਲੀ ਹੋਊਗੀ, ਦੂਜੀ ਹੋਊਗੀ, ਕਿਉਂਕਿ ਆਪਾਂ ਨਾ ਪੰਜਾਬ ਦਾ ਕਹੀ ਜਾਂਦੇ ਆ ਵੀ ਪੰਜਾਬ ਦਾ ਸਾਨੂੰ ਹੈ।
ਹੂੰ ਹੂੰ ਹੂੰ
ਹੁਣ ਫਾਈਨੈਂਸ ਸੈਕਟਰੀ ਉਰੇ ਪੰਜਾਬ ਦਾ ਹੁੰਦਾ ਹੈ ਜੀ। ਮੈਂ ਇਹਦੇ 'ਚ ਥੋੜ੍ਹਾ ਜਿਹਾ ਸਾਈਡ 'ਤੇ ਕਰੂੰਗਾ, ਇਹ ਗੱਲ ਨੂੰ ਇਹਦੇ ਨਾਲ ਜੋੜਨ ਵਾਸਤੇ ਇਸ ਕਰਕੇ ਕਰੂੰਗਾ, ਮੈਨੂੰ ਕਰਨੀ ਪੈਣੀ ਹੈ।
ਹੂੰ
ਹੁਣ ਆਪਾਂ ਕੋਈ ਵੀ ਅੰਦੋਲਨ, ਐਜੀਟੇਸ਼ਨ ਹੈ, ਚੰਡੀਗੜ੍ਹ ਹੁੰਦਾ ਜੀ ਵੱਡਾ, ਕਿਉਂਕਿ ਦਿੱਲੀ ਤੱਕ ਆਵਾਜ਼ ਜਾਵੇ। ਹੁਣ ਜਦੋਂ ਉਰੇ ਮਸਲੇ ਆਏ ਜੀ, ਆਪਾਂ ਵੀ, ਮੈਂ ਵੀ ਬੜੀ ਦੇਰ ਤੋਂ ਲੈਂਡ ਪੂਲਿੰਗ ਦਾ ਮਸਲਾ ਸਾਰੇ ਜਿਹਨੇ ਲੈਂਡ ਓਨਰ ਚੱਕਿਆ ਹੋਇਆ ਹੈਗਾ। ਹੁਣ ਜਦੋਂ ਪੰਜਾਬ ਤੋਂ ਅਫਸਰ ਆ ਰਹੇ ਹੈ ਜੀ, ਫਾਈਨੈਂਸ ਸੈਕਟਰੀ ਪੰਜਾਬ ਤੋਂ ਆ ਰਿਹਾ ਹੈ, ਹੋਰ ਅਫਸਰ ਪੰਜਾਬ ਤੋਂ ਆ ਰਹੇ ਹੈ, ਤੇ ਉਹ ਇਹ ਚੀਜ਼ ਪੰਜਾਬ ਤੋਂ ਡਾਇਰੈਕਸ਼ਨਾਂ ਕਿਉਂ ਨਹੀਂ ਹੁੰਦੀਆਂ ਉਹਨਾਂ ਨੂੰ? ਜੇ ਆਪਾਂ ਪੰਜਾਬ ਦਾ ਹਿੱਸਾ ਹੈ ਵੀ ਭਾਈ ਸਾਹਿਬ ਇਹਨਾਂ ਨੂੰ ਵੀ ਇਕੁਅਲ ਕੰਸੀਡਰ ਕਰੋ ਜਾਂ ਉਰੇ ਪੰਜਾਬੀ ਕਰੋ। ਇਹ ਆਪਾਂ ਜਿਹੜੇ ਦੇਖੋ ਪਿੰਡਾਂ ਵਾਲੇ ਕੋਈ ਕਸਰ ਨਹੀਂ ਛੱਡਦੇ ਇਹਨਾਂ ਨੂੰ ਪਾਸ ਕਰਨ 'ਚ। ਅਸੀਂ ਤਾਂ ਅਫਸਰਾਂ ਨਾਲ ਟੱਕਰ ਲੈ ਕੇ ਵੀ ਪਾਸ ਕਰਦੇ ਹਾਂ ਜੀ ਚੀਜ਼ਾਂ। ਹੁਣ ਗੱਲ ਆ ਜਾਂਦੀ ਹੈ ਹਾਈ ਲੈਵਲ 'ਤੇ ਜਾ ਕੇ, CM level 'ਤੇ ਜਾ ਕੇ, ਇਹ ਇੰਸਟਰਕਸ਼ਨਾਂ ਸਟੇਟਾਂ ਨੂੰ ਦੇਣੀ ਚਾਹੀਦੀਆਂ ਵੀ ਭਾਈ ਸਾਹਿਬ ਇਹ ਉਹਨਾਂ ਨੇ ਮਤੇ ਜਿਹੜੇ ਪਾਸ ਕਰਤੇ ਆ, ਕਿਉਂਕਿ ਡੈਮੋਕ੍ਰੈਟਿਕ ਸੈਟਅਪ 'ਚ ਹੁਣ ਪੰਚਾਇਤਾਂ ਟੁੱਟ ਗਈਆਂ, ਪੰਚਾਇਤਾਂ ਕੋਲ ਪਾਵਰਾਂ ਸੀ।
ਹੂੰ
ਹੁਣ ਮਾਰਕੀਟ ਕਮੇਟੀ ਟੁੱਟ ਗਈ, ਆਪਣੀ ਜ਼ਿਲ੍ਹਾ ਪ੍ਰੀਸ਼ਦ ਟੁੱਟ ਗਈ। ਦੇਖੋ ਉਹਨਾਂ ਨੇ ਆਪਣਾ ਜ਼ੋਰ ਲਾ ਕੇ ਬੋਰਡ, ਸਾਈਨ ਬੋਰਡ ਵਗੈਰਾ ਤਾਂ ਹੁਣ ਪੰਜਾਬੀ 'ਚ ਰੌਲਾ, ਨੈਸ਼ਨਲ ਲੈਵਲ 'ਤੇ ਰੌਲੇ ਪੈ ਰਹੇ। ਤੁਸੀਂ ਤਾਂ ਆਪ ਪੰਜਾਬੀ ਮੰਚ ਨਾਲ ਬੜੇ ਦੇਰ ਤੋਂ ਜੁੜੇ ਹੋਏ ਆ, ਪੰਜਾਬੀ ਦਾ ਇੱਕ ਧੁਰਾ, ਮੈਂ ਤਾਂ ਧੁਰਾ ਕਹੂੰਗਾ ਜੀ ਤੁਹਾਨੂੰ, ਜਿਹੜਾ ਇੱਕ ਸਾਨੂੰ ਵੀ ਸਿੱਖਣੇ ਨੂੰ ਮਿਲਦਾ ਹੈ ਵੀ ਪੰਜਾਬੀ ਦਾ ਆਪਾਂ ਡਟ ਕੇ ਫੇਵਰ ਕਰ ਰਹੇ ਵੀ ਪੰਜਾਬੀ ਉਰੇ ਭਾਸ਼ਾ, ਮਾਤਰ ਭਾਸ਼ਾ ਹੋਵੇ ਸਾਡੀ, ਪੂਰਾ ਨੰਬਰ 1 ਮਿਲੇ ਉਰੇ ਸਾਰਾ ਕੁਛ।
ਹੂੰ ਹੂੰ
ਪਰ ਇਹਦੇ 'ਚ ਕੁਛ ਨਾ ਕੁਛ ਸਾਡੀਆਂ ਸਰਕਾਰਾਂ ਜਿਹੜੀਆਂ, ਚਾਹੇ ਪੰਜਾਬ ਹੈ, ਹਰਿਆਣਾ ਹੈ, ਇਹਨਾਂ ਦੇ ਫਾਈਨੈਂਸ ਸੈਕਟਰੀ ਕੋਲ ਪੂਰੀਆਂ ਪਾਵਰਾਂ ਜੀ। DC ਤੋਂ ਤਾਂ ਵੱਡਾ ਹੈ ਜੀ ਫਾਈਨੈਂਸ ਸੈਕਟਰੀ, ਉਹ ਕਿਉਂ ਨਹੀਂ ਆਰਡਰ ਕਰਦਾ ਵੀ ਭਾਈ ਸਾਹਿਬ DC ਸਾਹਿਬ ਜਦੋਂ ਮਤਾ ਤੁਹਾਡੇ ਕੋਲ ਆ ਗਿਆ ਤੁਸੀਂ ਕਿਉਂ ਨਹੀਂ ਕਰਦੇ ਪਾਸ? ਇੱਦਾਂ ਹੀ ਸੇਮ ਹੈ ਜੀ, ਇੱਦਾਂ
ਆਮ ਇਹ ਹੈ ਵੀ ਜਿਹੜੇ ਪੰਜਾਬ ਤੋਂ ਅਧਿਕਾਰੀ ਆਉਂਦੇ ਨੇ, ਉਹ ਇੱਥੇ ਆ ਕੇ ਪੰਜਾਬ ਨੂੰ ਭੁੱਲ ਜਾਂਦੇ ਨੇ ਜ਼ਿਆਦਾਤਰ।
ਮੇਨ ਦੇਖੋ
ਹੋ ਸਕਦਾ ਇੱਕ ਦੋ ਜਿਹੜੇ ਨੇ ਉਹ ਪੰਜਾਬ ਦਾ ਪੱਖ ਰੱਖਦੇ ਹੋਣ, ਬਹੁਤੇ ਤੇ ਚੰਡੀਗੜ੍ਹੀਏ ਬਣ ਜਾਂਦੇ ਇੱਥੇ ਆ ਕੇ।
ਮੈਂ ਤੁਹਾਨੂੰ ਮੇਨ ਇਹੀ ਗੱਲ ਉੱਤੇ ਹੈ ਜੀ, ਜਦੋਂ ਅਸੀਂ ਆਪਣੀ ਕੁੱਲੀ ਭੁੱਲ ਗਏ ਨਾ ਜੀ, ਦੂਜਿਆਂ ਦੇ ਦੇਖਣ ਲੱਗ ਗਏ, ਚਮਕ ਧਮਕ ਦੇਖਣ ਲੱਗ ਗਏ, ਫਿਰ ਥੋੜ੍ਹਾ ਪਤਨ ਸ਼ੁਰੂ ਹੋ ਜਾਂਦਾ। ਕਹਿੰਦੇ ਨਹੀਂ
ਸਤਿੰਦਰਪਾਲ ਜੀ, ਤੁਸੀਂ ਤਾਂ ਚਲੋ ਚੇਅਰਮੈਨ ਬਣ ਗਏ ਬੈਂਕ ਦੇ, ਤੁਸੀਂ ਡਿਸਾਈਡ ਕਰ ਲਿਆ, ਤੁਹਾਡੇ ਅੰਦਰ ਇਹ ਅੱਗ ਸੀ, ਇਹ ਦੁੱਖ ਸੀ, ਇਹ ਦਰਦ ਸੀ ਵੀ ਯਾਰ ਜ਼ਮੀਨਾਂ ਸਾਡੀਆਂ, ਘਰ ਸਾਡੇ ਉਜਾੜ ਕੇ ਬਣਿਆ ਤੇ ਸਾਨੂੰ ਮਿਲੇ ਕੁਛ ਨਹੀਂ। ਇਹ ਚਾਹੀਦਾ ਨਹੀਂ ਵੀ ਚੰਡੀਗੜ੍ਹ ਪ੍ਰਸ਼ਾਸਨ ਜਦੋਂ ਇਹ ਲੈਂਡ ਐਕਵਾਇਰ ਕਰ ਲਈ ਸਾਰੀ, ਠੀਕ ਹੈ, ਕੌਡੀਆਂ ਦੇ ਭਾਅ, ਮੈਂ ਆਪਣੀ ਕਿਤਾਬ 'ਚ ਵੀ ਲਿਖਿਆ, ਉਜਾੜੇ ਤੇ ਉਜਾੜਾ ਕਰ ਦਿੱਤਾ, ਪਰ ਇੱਕ ਤੇ ਇਹ ਤੇ ਇੱਕ ਆਮ ਸਧਾਰਨ ਹੈ ਵੀ ਜੇ ਕਿਸੇ ਬੰਦੇ ਨੂੰ ਉਜਾੜੋ ਤੇ ਬੰਦਾ ਕਹਿੰਦਾ ਵੀ ਉਸ ਪ੍ਰਸ਼ਾਸਨ 'ਚ ਜਿਹੜੀਆਂ ਨੌਕਰੀਆਂ ਹੋਣਗੀਆਂ ਉਹਦਾ ਇੰਨਾ ਕੋਟਾ ਜਿਹੜਾ ਉਹਨਾਂ ਨੂੰ ਦਿੱਤਾ ਜਾਊਗਾ। ਇਹ ਭੋਰਾ ਭਰ ਵੀ ਤੁਹਾਨੂੰ ਨੌਕਰੀਆਂ 'ਚ ਕੋਟਾ ਨਹੀਂ ਦਿੱਤਾ ਜਦੋਂ ਉਜਾੜਿਆ ਤੁਹਾਨੂੰ?
ਸਰ, ਬਿਲਕੁਲ ਕੋਟਾ ਨਹੀਂ ਦਿੱਤਾ, ਬਿਲਕੁਲ ਕੋਈ ਰੀਹੈਬਿਲਿਟੇਸ਼ਨ ਸਕੀਮ ਨਹੀਂ ਆਈ, ਕੋਈ ਪਾਲਿਸੀ ਨਹੀਂ ਦਿੱਤੀ। ਹੁਣ ਮੈਂ ਕਈ ਕੰਟਰੀਆਂ ਘੁੰਮਿਆ ਜੀ, ਨਿਊਜ਼ੀਲੈਂਡ, ਕੈਨੇਡਾ, ਅਮਰੀਕਾ। ਉੱਥੇ ਅਮਰੀਕਾ 'ਚ ਰੈੱਡ ਇੰਡੀਅਨ ਹੋ ਗਏ ਜੀ। ਨਿਊਜ਼ੀਲੈਂਡ ਦੇ ਮੈਂ ਨੈੱਟ 'ਤੇ ਵੀ ਦੇਖਦਾ, ਉਹ ਜਿਹੜੇ ਉੱਥੇ ਦੇ ਅਸਲੀ ਮੋਹਰੀ ਨੇ ਜੀ, ਉਹ ਉਹਨਾਂ ਨੂੰ ਬੜੀਆਂ ਸਹੂਲਤਾਂ ਦਿੰਦੇ ਆ, ਉਹ ਬੜੀ ਪ੍ਰੋਟੈਕਟ ਕਰਕੇ ਰੱਖਦੇ ਆ।
ਸਹੂਲਤਾਂ ਦਿੰਦੇ ਆ, ਹੂੰ ਹੂੰ
ਉਹ ਆਪਣੇ ਆਪਣੇ ਜਿਹੜੇ ਮੈਂ ਤਾਂ ਕਹੂੰਗਾ ਅਫਸਰ ਕਹਿ ਲਓ, ਹੁਕਮਰਾਨ ਕਹਿ ਲਓ, ਇਹ ਹੁਣ ਸਾਡੀਆਂ ਜ਼ਮੀਨਾਂ ਵੀ ਲੈ ਲਈਆਂ ਇਹਨਾਂ ਨੇ, ਸਭ ਕੁਝ ਲੈ ਲਿਆ। ਅੱਜ ਤੱਕ ਤੁਸੀਂ ਬੈਠੇ ਹੋ, ਤੁਸੀਂ ਪੁਰਾਣੇ ਜੁੜੇ ਹੋ, ਮੈਨੂੰ ਇੱਕ ਦੱਸ ਦਿਓ ਕਿੰਨੀ ਦੇਰ ਹੋ ਗਈ ਉਰੇ ਡਿਮਾਂਡਾਂ ਕਰਦਿਆਂ ਨੂੰ ਵੀ ਅਸੀਂ ਫ੍ਰੀ 'ਚ ਜ਼ਮੀਨ ਦੇਣ ਨੂੰ ਰਾਜੀ ਹੋਏ ਹੋਏ ਆ ਵੀ ਸਾਨੂੰ ਡਿਵੈਲਪਮੈਂਟ ਦੇ ਦਿਓ, ਸਾਡੇ ਬੱਚੇ ਉਰੇ ਕੁਝ ਕਰ ਸਕਣ। ਤੇ ਅੱਛਾ, ਇੱਕ ਹੋਰ ਹੈ, ਜੇ ਤੁਹਾਡੀ ਭਾਸ਼ਾ ਡਾਇਰੈਕਟਲੀ ਰਿਲੇਟਡ ਤੋਂ ਤੁਹਾਡੀ ਮਿੱਟੀ ਨਾਲ ਜੁੜੀ ਹੋਈ ਹੈ। ਇਹ ਇੱਕ ਚੀਜ਼ ਹੈ, ਜੇ ਤੁਹਾਡੀ ਮਿੱਟੀ ਖਤਮ ਹੁੰਦੀ ਜਾ ਰਹੀ ਹੈ, ਮਤਲਬ ਕਿ ਤੁਹਾਡੀ ਭਾਸ਼ਾ ਵੀ ਖਤਮ ਹੁੰਦੀ ਜਾ ਰਹੀ ਹੈ। ਇਹ ਇੱਕ ਸਿਸਟਮ।
ਹੁਣ ਤੇ ਸਤਿੰਦਰਪਾਲ ਜੀ, ਇਸ ਤੋਂ ਵੀ ਅੱਗੇ ਗੱਲ ਚੱਲ ਗਈ। ਚੰਡੀਗੜ੍ਹ ਦੇ ਪਿੰਡਾਂ ਨੂੰ ਵੀ ਪ੍ਰਸ਼ਾਸਨ ਭੁੱਲ ਗਿਆ, ਕੋਈ ਕੋਟਾ ਨਹੀਂ, ਕੁਛ ਨਹੀਂ। ਇੱਕ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਸੀ 66 1966 ਦਾ, ਉਹਦੇ ਵਿੱਚ ਇਹ ਵੀ 60% ਅਧਿਕਾਰੀ ਤੇ ਮੁਲਾਜ਼ਮ ਪੰਜਾਬ ਤੋਂ ਆਉਣਗੇ, 40% ਹਰਿਆਣੇ ਤੋਂ ਆਉਣਗੇ। ਉਹ ਜਿਹੜਾ ਡੈਪੂਟੇਸ਼ਨ ਕੋਟਾ ਆ ਉਹ ਵੀ 4% ਰਹਿ ਗਿਆ, 56% ਇਹਨਾਂ ਨੇ ਖਾ ਲਿਆ। ਹੁਣ ਤੇ ਉਹ ਪੰਜਾਬ ਨੂੰ ਵੀ ਨੇੜੇ ਨਹੀਂ ਲੱਗਣ ਦੇ ਰਿਹਾ ਚੰਡੀਗੜ੍ਹ ਪ੍ਰਸ਼ਾਸਨ।
ਤਿਰਲੋਚਨ ਜੀ, ਇਹ ਚੀਜ਼ਾਂ ਦੇਖੋ, ਪੰਜਾਬ ਹਰਿਆਣਾ ਸਟੇਟ ਹੈ, ਉਰੇ 40 ਤੇ 60 ਦਾ ਕੋਟਾ ਹੈ, 60 40 ਦੀ ਰੇਸ਼ੋ ਹੈ। ਤੁਸੀਂ ਹੁਣ ਇੱਕ ਕਦਮ ਤਾਂ ਅਫਸਰਾਂ ਨੂੰ ਵੀ ਲੈਣਾ ਪੈਣਾ ਨਾ ਜੀ ਉਰੇ। ਹੁਣ ਅਫਸਰ ਡੈਪੂਟੇਸ਼ਨ ਤੇ ਤਦੇ ਆਣਗੇ ਜੇ ਕੋਟਾ ਹੋਊਗਾ, ਜੇ ਹੋਊਗਾ ਨਹੀਂ ਅਗਲੇ ਅਫਸਰ ਸਟਾਪ ਹੋ ਜਾਣਗੇ। ਅਫਸਰ ਉਰੇ ਆ ਕੇ, ਕਿਉਂਕਿ ਉਹਨਾਂ ਦੀ ਤਾਂ ਯੂਨੀਅਨਾਂ ਬਣੀਆਂ ਹੋਈਆਂ, ਐਸੋਸੀਏਸ਼ਨ ਬਣੀ ਹੋਈ ਹੈ PCS ਦੀ, HCS ਦੀ, ਉੱਥੇ IASਾਂ ਦੀ, ਫਾਈਨੈਂਸ ਸੈਕਟਰੀ ਤੁਹਾਡੇ ਬੈਠੇ ਹੈ, ਹੋਰ ਉੱਪਰ ਅਧਿਕਾਰੀ ਤੁਹਾਡੇ ਹੈ। ਦੇਖੋ, ਅਸੀਂ ਤਾਂ ਇੱਕ ਪੋਲੀਟੀਕਲ ਵਾਲੇ ਸਿਸਟਮ ਹੈ, ਅਸੀਂ ਤਾਂ ਆਪਣੇ ਪੋਲੀਟੀਕਲ ਬੌਸ ਕੋਲ ਜਾਵਾਂਗੇ, ਕੋਈ ਵੀ ਪ੍ਰੋਬਲਮ ਪਹਿਲਾਂ ਉਹਦੇ ਕੋਲ। ਉਹਨਾਂ ਦੇ ਪੋਲੀਟੀਕਲ ਬੌਸ ਤਾਂ ਕਰਨੇ ਵਾਲੇ ਆ ਜੀ, ਉਹ ਕਿਉਂ ਨਹੀਂ ਉਰੇ? ਇੱਕ ਮੈਨੂੰ ਚਿੱਠੀ ਦਿਖਾ ਦਿਓ, ਚਾਹੇ ਪੰਜਾਬ ਦੀ ਦਿਖਾ ਦਿਓ, ਹਰਿਆਣਾ ਐਸੋਸੀਏਸ਼ਨ ਦੀ ਦਿਖਾ ਲਓ, ਅਫਸਰਾਂ ਦੀ ਦਿਖਾ ਦਿਓ ਵੀ ਭਾਈ ਉਰੇ ਇਹ ਮੇਨਟੇਨ ਰਹਿਣਾ ਚਾਹੀਦਾ ਹੈ। ਦੇਖੋ, ਕੋਈ ਚੀਜ਼ ਹੈ, ਜੇ ਤੁਸੀਂ ਲੜੋਗੇ ਕੁਛ ਨਾ ਕੁਛ ਤੁਹਾਨੂੰ ਮਿਲੂਗਾ, ਕਿਉਂਕਿ ਇਹ ਤਦੇ ਮੇਨਟੇਨ ਰਹੂਗਾ। ਉਰੇ ਅਫਸਰਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਵੀ ਸਾਡੀ ਇਹ ਖਤਮ ਹੋ ਰਹੀ ਹੈ ਜੀ ਹੋਂਦ। ਪੰਜਾਬ ਤੇ ਹਰਿਆਣਾ ਨੂੰ ਮੈਂ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਅਫਸਰਾਂ ਨੂੰ, ਮੈਂ ਡੀਸੀ ਹਰਿਆਣੇ ਤੋਂ ਹਾਂ, ਡੀਸੀ ਸਾਹਿਬ ਆਪਣੇ ਪੰਜਾਬ ਤੋਂ, ਐਸਐਸਪੀ ਪੰਜਾਬ ਦਾ ਹੈ ਜੀ, ਜਿਵੇਂ ਫਾਈਨੈਂਸ ਸੈਕਟਰੀ ਪੰਜਾਬ ਤੋਂ, ਹੋਮ ਸੈਕਟਰੀ ਹਰਿਆਣੇ ਤੋਂ ਹੈ। ਇਹ ਵੀ ਇਕਜੁੱਟ ਹੋ ਜਾਣ, ਨਹੀਂ ਤਾਂ ਇਹਨਾਂ ਦਾ ਵੀ ਆਉਣ ਵਾਲੇ ਟਾਈਮ ਤੇ ਇਹਨਾਂ ਨੂੰ ਉਰੇ ਕੁਝ ਨਹੀਂ ਮਿਲਣਾ ਜੀ।
ਨਹੀਂ, ਹੁਣ ਵੀ ਆਈਏਐਸ ਅਫਸਰ ਜਿਹੜੇ ਪੀਸੀਐਸ ਐਸਏਐਸ ਅਫਸਰ ਨੇ, ਉਹਨਾਂ ਦੇ ਉੱਪਰ ਯੂਟੀ ਕੇਡਰ ਆ ਕੇ ਹਾਵੀ ਹੋ ਗਿਆ, ਉਹਨਾਂ ਨੂੰ ਤਾਂ ਨੁੱਕਰੇ ਲਾਇਆ ਪਿਆ। ਮੈਂ ਇੱਕ ਹੋਰ ਤੁਹਾਨੂੰ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ, ਆਉਣ ਵਾਲੇ ਸਮੇਂ 'ਚ ਪੰਜਾਬ ਦਾ ਵੱਡਾ ਮੁੱਦਾ ਬਣਨਾ। ਚੰਡੀਗੜ੍ਹ ਪ੍ਰਸ਼ਾਸਨ ਨੇ ਇੱਕ ਨਵੇਂ ਰੂਲ ਡਰਾਫਟ ਕੀਤੇ ਨੇ, ਜਿਹਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ। ਅੱਗੇ ਕੀ ਸੀ, ਡਾਇਰੈਕਟਰ ਹੈਲਥ ਯੂਟੀ ਦਾ ਜਿਹੜਾ ਉਹ ਪੰਜਾਬ ਤੋਂ ਆਉਂਦਾ ਸੀ ਤੇ ਮੈਡੀਕਲ ਸੁਪਰਡੈਂਟ ਜਿਹੜਾ ਹਰਿਆਣੇ ਤੋਂ ਆਉਂਦਾ ਸੀ। ਨਵੇਂ ਰੂਲਾਂ 'ਚ ਇਹ ਕਹਿ ਦਿੱਤਾ ਵੀ ਹੁਣ ਇਹ ਪੱਕੀਆਂ ਪੋਸਟਾਂ ਜਿਹੜੀਆਂ ਪੰਜਾਬ ਤੇ ਹਰਿਆਣੇ ਦੀਆਂ ਖਤਮ ਨੇ, ਹੁਣ ਡਾਇਰੈਕਟਰ ਹੈਲਥ ਤੇ ਮੈਡੀਕਲ ਸੁਪਰਡੈਂਟ ਦਿੱਲੀ ਤੋਂ ਵੀ ਆ ਸਕਦਾ, ਨਿਕੋਬਾਰ ਤੋਂ ਵੀ ਆ ਸਕਦਾ, ਡਿਊਟੀਆਂ ਜਿੰਨੀਆਂ ਡਿਊਟੀ ਨੇ ਦੇਸ਼ ਦੀਆਂ ਉਹਨਾਂ ਵਿੱਚੋਂ ਕਿਤਿਓਂ ਵੀ ਆ ਸਕਦਾ। ਮਤਲਬ ਇੱਥੋਂ ਤੱਕ ਦੇ ਨਿਯਮ ਬਣਾਏ ਜਾ ਰਹੇ ਨੇ। ਔਰ ਜਦੋਂ ਇਹ ਨਿਯਮ ਬਣਾਉਂਦੇ ਨੇ ਵੀ ਪੰਜਾਬ ਤੇ ਹਰਿਆਣਾ ਵਿੱਚੋਂ ਇੰਨੇ ਮੁਲਾਜ਼ਮ ਆ ਸਕਦੇ ਆ, ਨਾਲ ਅਦਰ ਸਟੇਟ ਵੀ ਲਿਖ ਦਿੰਦੇ। ਇਹਨਾਂ ਨੂੰ ਅਦਰ ਸਟੇਟ ਨਾਲ ਡਿਊਟੀ ਪ੍ਰਸ਼ਾਸਨ ਨੂੰ ਇੰਨਾ ਪਿਆਰ ਕਿਉਂ ਹੈ?
ਦੇਖੋ ਜੀ, ਜਾਂ ਤਾਂ ਚੰਡੀਗੜ੍ਹ ਦਾ ਆਪਣਾ ਸਬੋਰਡੀਨੇਟ ਸਿਲੈਕਸ਼ਨ ਬੋਰਡ ਬਣਾ ਦਿਓ, ਜਿਵੇਂ ਯੂਪੀਐਸਸੀ ਚੰਡੀਗੜ੍ਹ ਦਾ ਅਲੱਗ ਬਣਾ ਦਿਓ, ਕਿਉਂਕਿ ਉਰੇ ਬੱਚੇ ਵੀ ਬੜੇ ਹੋਣਹਾਰ ਹੈ ਅੱਗੇ ਜਿਹੜੇ ਉਰੇ ਜੰਮੇ ਆ, ਵਧੀਆ ਸਕੂਲਾਂ 'ਚ ਪੜ੍ਹੇ, ਪੂਰੇ ਵਰਲਡ 'ਚ ਫੈਲੇ ਹੋਏ ਆ ਜੀ। ਸਾਡੇ ਬੱਚੇ ਹਰੇਕ ਕੰਮ 'ਚ ਮਾਹਰ ਹੈ ਜੀ।
ਹੂੰ ਹੂੰ
ਹੁਣ ਜਾਂ ਤਾਂ ਸਾਡੇ ਉਰੇ ਤੋਂ ਜਿਹੜਾ ਬੱਚਾ ਸਕੂਲਿੰਗ ਕੀਤੀ ਹੈ, ਕਾਲਜ ਕੀਤਾ ਹੈ ਤੇ ਉਰੇ ਜੌਬ ਕਰੇ। ਅਸੀਂ ਜੋ ਕਹਿ ਰਹੇ ਵੀ ਅਸੀਂ ਇਹ ਕੋਟਾ ਕੀਤਾ ਹੈ, ਤੇ ਹੁਣ ਤੁਸੀਂ ਇੱਧਰੋਂ ਕੋਈ ਹੋਰ ਸਟੇਟ ਤੋਂ ਉਰੇ ਲਿਆ, ਕਿਉਂਕਿ ਪੰਜਾਬ ਦੇ ਨੂੰ ਉਰੇ ਤਦ ਪਤਾ ਹੈ ਕਿਉਂਕਿ ਨੇਬਰਿੰਗ ਸਟੇਟ ਹੈ,
ਨੇਬਰਿੰਗ ਸਟੇਟ ਹੈ, ਪੰਜਾਬ ਦੀ ਧਰਤੀ ਤੇ ਬਣਿਆ,
ਕੈਪੀਟਲ ਹੈ, ਪੰਜਾਬ ਦੀ ਧਰਤੀ ਤੇ ਬਣਿਆ ਹੈ, ਹਰਿਆਣੇ ਦੀ ਕੈਪੀਟਲ ਹੈ ਜੀ। ਉਹਨਾਂ ਨੂੰ ਉਰੇ ਦਾ ਦੁੱਖ ਦਰਦ ਤਦ ਪਤਾ ਹੁੰਦਾ ਹੈ ਕਿਉਂਕਿ ਉਹਨਾਂ ਨੂੰ ਵਿਚਰਦੇ ਆ ਉਰੇ। ਤੇ ਹੁਣ ਜਿਹੜਾ ਬੰਦਾ ਹੁਣ ਦਿੱਲੀ ਤੋਂ ਤੁਸੀਂ ਉਰੇ ਲਿਆ ਕੇ ਲਾਉਂਗੇ ਜਾਂ ਕਿਸੇ ਹੋਰ ਅੰਡੇਮਾਨ ਨਿਕੋਬਾਰ ਤੋਂ ਉਰੇ ਲਿਆ ਕੇ ਲਾਉਂਗੇ, ਅਸੀਂ ਉਹ ਬੰਦੇ ਨੂੰ ਪਹਿਲਾਂ ਤਾਂ ਉਰੇ ਸਮਝਣਾ ਪੈਣਾ ਉਰੇ ਕੀ ਹੈ, ਤੇ ਦੂਏ ਨੂੰ ਇੱਕ ਜਿਵੇਂ ਦਰਦ ਹੁੰਦਾ ਹੈ ਜੀ, ਦਰਦ ਨਹੀਂ ਹੋਏਗਾ ਉਹ ਫਿਰ ਉਹ ਹੋਰ ਦ੍ਰਿਸ਼ਟੀ ਨਾਲ ਦੇਖੇਗਾ। ਕਿਉਂਕਿ ਹੁਣ ਸਾਡੇ ਰਾਈਟ ਦਾ ਘਾਣ ਹੀ ਤਦ ਹੋ ਰਿਹਾ ਵੀ ਉਰੇ ਸਾਡੇ ਲਈ ਕੋਈ ਸਕੀਮ ਆਈ ਨਹੀਂ ਰਹੀ, ਕਿਉਂਕਿ ਘਾਣ ਤਦ ਹੁੰਦਾ ਜੇ ਤੁਹਾਡੇ ਆਪਣੇ ਬੰਦੇ ਵਿੱਚ ਹੈ। ਹੁਣ ਅਸੀਂ ਜੇ ਬੋਰਡ ਆਫ ਡਾਇਰੈਕਟਰ 'ਚ ਪਿੰਡਾਂ 'ਚੋਂ ਆਏ, ਸਾਨੂੰ ਦਰਦ ਸੀ, ਅਸੀਂ ਪਾਸ ਕਰਤਿਆ ਕਿਉਂਕਿ ਸਾਡੇ ਕੋਲ ਪਾਵਰ ਹੈ। ਪਾਵਰ
ਚਲੋ ਹੁਣ ਅਖੀਰਲਾ ਸਵਾਲ ਹੀ ਕਰੂੰਗਾ, ਤੁਸੀਂ ਉਹ ਦਰਦ ਨੂੰ ਲੈ ਕੇ ਮਤਾ ਪਾਸ ਕੀਤਾ ਵੀ ਚੰਡੀਗੜ੍ਹ ਦੇ ਬੈਂਕ ਵਿੱਚ ਚੰਡੀਗੜ੍ਹੀਏ ਹੀ ਜਿਹੜੇ ਭਰਤੀ ਹੋਣਗੇ, ਇੱਕ ਨਵਾਂ ਤੁਸੀਂ ਲੀਹ ਪਾਈ
ਜੱਦੀ ਪੁਸ਼ਤੀ 15% ਪਿੰਡਾਂ ਵਾਸਤੇ ਵੀ ਰੱਖਿਆ ਜੀ।
15% ਉਹ ਵੀ ਨਾਲ ਹੈ। ਕੀ ਜੇ ਇਹ ਤੁਹਾਡਾ ਜਿਹੜਾ ਮਤਾ ਹੈ, ਬਿਊਰੋਕ੍ਰੇਸੀ ਇਹਦੇ ਤੇ ਲੀਕ ਫੇਰ ਦਿੰਦੀ ਹੈ ਵੀ ਨੋ, ਤੇ ਫਿਰ ਕੀ ਅਗਲਾ ਐਕਸ਼ਨ ਲਓਗੇ?
ਸਰ ਦੇਖੋ, ਜਦੋਂ ਮਤਾ ਪਾਸ ਹੋ ਜਾਂਦਾ ਨਾ, ਬੈਂਕ ਦੇ ਅਸੀਂ ਮੈਜੋਰਟੀ 'ਚ ਕੀਤਾ ਇਹ ਮਤਾ ਪਾਸ ਰੈਜ਼ੋਲੂਸ਼ਨ, ਫਿਰ ਭਰਤੀ ਦੂਜੇ ਵੀ ਨਹੀਂ ਹੋ ਸਕਦੇ, ਕਿਉਂਕਿ ਇਹ ਪਾਵਰ ਹੈ। ਜਦੋਂ ਤੱਕ ਇਹਦਾ ਪ੍ਰੋਪਰ ਡਿਸੀਜਨ ਨਹੀਂ ਹੁੰਦਾ, ਅਸੀਂ ਡਟੇ ਰਹੋਗੇ।
ਡਟੇ ਰਹੋਗੇ?
ਅਸੀਂ ਫਿਰ ਆਲੇ ਦੁਆਲੇ ਤੋਂ ਨਹੀਂ ਭਰਤੀ ਕਰੂੰਗੇ ਜੀ, ਜਦੋਂ ਤੱਕ ਅਸੀਂ ਬੈਠੇ ਆ, ਕਿਉਂਕਿ ਅਸੀਂ ਰਿਟਨ 'ਚ ਤਦੇ ਹੀ ਕੀਤੀ ਹੈ ਕਾਰਵਾਈ। ਜੇ ਦੂਜੇ ਸਟੇਟਾਂ ਤੋਂ ਜਾਂ ਦੂਜੇ ਤੋਂ ਆਉਂਦੇ ਆ ਤੇ ਸਾਨੂੰ ਇਗਨੋਰ, ਚੰਡੀਗੜ੍ਹ ਨੂੰ ਇਗਨੋਰ ਕਰਦੇ ਆ, ਤੇ ਅਸੀਂ ਵੀ ਇਹਦੇ ਵਿਰੁੱਧ ਪੂਰੇ ਖੜੂੰਗੇ ਜੀ, ਤੇ ਆਪਾਂ ਇਹਦਾ ਵਿਰੋਧ ਕਰੂੰਗੇ, ਚਾਹੇ ਸਾਨੂੰ ਕੁਛ ਕਰਨਾ ਪਵੇ, ਕਿਤੇ ਜਾਣਾ ਪਵੇ। ਸਾਨੂੰ ਹਾਈ ਕੋਰਟ ਵੀ ਸਾਡੇ ਚੰਡੀਗੜ੍ਹ 'ਚ ਹੈ, ਸਾਨੂੰ ਫਿਰ ਦਿੱਲੀ ਵੀ ਦੂਰ ਨਹੀਂ ਹੈ।
ਦਿੱਲੀ ਵੀ ਦੂਰ ਨਹੀਂ ਹੈ। ਸੋ ਤੁਸੀਂ ਸੁਣਿਆ ਸਤਿੰਦਰਪਾਲ ਜੀ ਕੋਲੋਂ, ਉਹਨਾਂ ਨੇ ਬੜਾ ਸਪਸ਼ਟ ਸ਼ਬਦਾਂ 'ਚ ਕਿਹਾ ਵੀ ਇਹ ਸਾਡਾ ਰਾਈਟ ਬਣਦਾ, ਇਹ ਸਾਡਾ ਅਧਿਕਾਰ ਹੈ, ਕਿਉਂਕਿ ਚੰਡੀਗੜ੍ਹ ਦਾ ਜਿਹੜਾ ਕੋਆਪਰੇਟਿਵ ਬੈਂਕ ਹੈ ਇਹ ਪਿੰਡਾਂ ਨਾਲ ਵੀ ਚੰਗੀ ਤਰ੍ਹਾਂ ਜੁੜਿਆ, ਉਹ ਚੰਡੀਗੜ੍ਹ ਦੇ ਸ਼ਹਿਰੀ ਲੋਕਾਂ ਨਾਲ ਜੁੜਿਆ। ਇਸ ਲਈ ਭਵਿੱਖ ਵਿੱਚ ਜੋ ਮਤਾ ਪਾਸ ਕੀਤਾ, 85% ਚੰਡੀਗੜ੍ਹੀਏ ਹੀ ਇਸ ਬੈਂਕ ਵਿੱਚ ਭਰਤੀ ਹੋ ਸਕਣਗੇ।